ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਤੁਹਾਨੂੰ ਥੰਬਨੇਲ ਤੋਂ ਵੀ ਪਤਾ ਲੱਗ ਹੀ ਗਿਆ ਹੋਊਗਾ, ਤੁਹਾਨੂੰ ਮੈਂ ਫਿਰ ਵੀ ਇੱਕ ਵਾਰੀ ਦੱਸ ਦਿੰਦਾ ਵਾਂ ਕਿ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ITALY ਆਉਣ ਤੇ ਕਿੰਨਾ ਖਰਚਾ ਆਉਂਦਾ ਵਾ। ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ, ਸੱਚਾਈ ਦੱਸਾਂਗੇ ਕਿੰਨਾ ਖਰਚਾ ਆਉਂਦਾ ਵਾ ਤੇ ਬਾਕੀ ਏਜੰਟ ਵਿੱਚੋਂ ਕਿੰਨੇ ਲੈਂਦੇ ਆ। ਉਹ ਪਰ ਤੁਹਾਡੇ ਪੈਸੇ ਨਾਰਮਲੀ ਗੱਲ ਲੱਗਣੇ ਲੱਗਣੇ ਆ। ਲੱਗਣ ਦਾ ਕਾਰਨ ਕੀ ਆ ਕਿ ਤੁਹਾਨੂੰ ਜਿਵੇਂ ਏਜੰਟ ਵਾ, ਉਹ ਏਜੰਟ ਨੇ ਪੇਪਰ ਭਰਾ ਕੇ ਦੇਣੇ ਆ, ਕਹਿ ਲਈਏ ਕਿ ਕੋਈ ਆਪਣਾ ਬੰਦਾ ਲੱਭਣਾ ਪਹਿਲਾਂ, ਉਹਨੂੰ ਉਹਦਾ ਕੰਟਰੈਕਟ ਕਰਾਉਣਾ ਵਾ, ਮਾਲਕ ਲੱਭਣਾ ਇੱਥੇ ITALY ਵਿੱਚ ਜਿਹਦਾ ਕੰਮ ਹੋਵੇ, ਪੇਪਰ ਭਰਾਉਣੇ ਆ, ਵੀਜ਼ਾ ਲਵਾਉਣਾ ਵਾ, ਇਹ ਸਾਰਾ ਕੁਛ ਏਜੰਟ ਤਾਂ ਪੈਸੇ ਲੈਂਦੇ ਆ। ਆਪਾਂ ਇਹਦੇ ਬਾਰੇ ਗੱਲ ਕਰ ਲਈਏ, ਠੀਕ ਆ। ਤੇ ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ INSTAGRAM ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਜ਼ਿਆਦਾ ਚਿਰ ਨਾ ਲੈਂਦੇ ਹੋਏ, ਟਾਈਮ ਨਾ ਆਪਾਂ ਵੇਸਟ ਕਰਦੇ ਹੋਏ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਪੈਸੇ ਕਿੰਨੇ ਲੱਗਦੇ ਆ। ਏਜੰਟ ਨਾਰਮਲੀ ਗੱਲ ਤੁਹਾਨੂੰ ਪਤਾ ਵਾ ਕਿ ਕਈ ਹੁਣ ਦੇ ਕੇ ਆਉਂਦੇ ਆ 8 ਲੱਖ ਰੁਪਇਆ ਦੇ ਕੇ ਆਉਂਦੇ 9 ਮੰਥ ਵਾਲੇ ਪੇਪਰਾਂ ਦਾ, ਕਈ 8 ਲੱਖ ਵਿੱਚ ਇਕੱਲੀ ਐਂਟਰੀ ਕਰਦੇ ਆ, ਕਈ 10 ਲੱਖ ਦੇ ਕੇ ਆਉਂਦੇ ਆ, ਕਈ 12 ਲੱਖ ਦੇ ਕੇ ਆਉਂਦੇ ਆ, ਕਈ 12 ਲੱਖ ਵਿੱਚ ਇਕੱਲੀ ਐਂਟਰੀ ਹੀ ਕਰਦੇ ਆ। ਐਂਟਰੀ ਦਾ ਮਤਲਬ ਕਿ ਇਕੱਲਾ ਤੁਹਾਡਾ ਉਹਨਾਂ ਨੇ ਵੀਜ਼ਾ ਲਵਾਉਣਾ ਵਾ, ਤੁਸੀਂ ਇੱਥੇ ਆਣ ਕੇ 2 ਨੰਬਰ 'ਚ ਹੋ ਜਾਣਾ ਵਾ, ਠੀਕ ਹੈ। ਤੁਹਾਡੇ ਕੋਲ ਜਿੰਨਾ ਚਿਰ ਤੁਹਾਡਾ ਵੀਜ਼ਾ ਵੈਲਿਡ ਹੈਗਾ ਵਾ ਤੁਸੀਂ 1 ਨੰਬਰ 'ਚ, ਜਦੋਂ ਤੁਹਾਡਾ ਵੀਜ਼ਾ ਜਿਹੜਾ ਖਤਮ ਹੋ ਗਿਆ ਉਸ ਤੋਂ ਬਾਅਦ ਤੁਸੀਂ 2 ਨੰਬਰ ਵਿੱਚ, ਨਾ ਤੁਸੀਂ ਕਿਤੇ ਤੁਹਾਨੂੰ ਲੀਗਲੀ ਤੌਰ 'ਤੇ ਕੰਮ ਮਿਲ ਸਕਦਾ, 2 ਨੰਬਰ 'ਚ ਤੁਹਾਨੂੰ ਕੰਮ ਮਿਲੂਗਾ। ਅਤੇ ਜੇਕਰ ਤੁਸੀਂ ਕਹੋ ਕਿ ਮੈਂ ਇੱਥੇ ਆਣ ਕੇ ਆਪ ਪੇਪਰ ਬਣਾ, ਤੁਸੀਂ ਆਪ ਪੇਪਰ ਨਹੀਂ ਬਣਾ ਸਕਦੇ। ਜੇ ਪੇਪਰ ਬਣਾਉਣ ਵਾਸਤੇ ਵੀ ਤੁਹਾਨੂੰ ਆਪਾਂ ਕਹਿ ਲਈਏ ਕਿ ਕਿਸੇ ਕੋਈ ਨਾ ਕੋਈ ਮਾਲਕ ਨਾਲ ਕਨੈਕਟ ਤੁਹਾਨੂੰ ਕਰਨਾ ਪੈਣਾ, ਠੀਕ ਆ। ਅਤੇ ਇਸ ਕਰਕੇ ਜਿਹੜਾ ਵਾ ਜਿਹੜੇ ਪੇਪਰ ਵਾ ਉਹ ਤੁਸੀਂ ਕਿਸੇ ਨਾ ਕਿਸੇ ਮਾਲਕ ਦੇ ਨਾਲ, ਮਤਲਬ ਕਿ ਜਿਹੜੇ ਮਾਲਕ ਨਾਲ ਤੁਸੀਂ ਇੱਥੇ ਆਏ ਜੇ, ਉਹ ਮਾਲਕ ਦੇ ਨਾਲ ਤੁਸੀਂ ਕੰਟਰੈਕਟ ਕਰਕੇ ਪੇਪਰ ਜਿਹੜੇ ਆ ਬਣਾ ਸਕਦੇ ਹੋ, ਉਸ ਤੋਂ ਬਗੈਰ ਤੁਸੀਂ ਪੇਪਰ ਨਹੀਂ ਬਣਾ ਸਕਦੇ, ਠੀਕ ਆ। ਕਈ ਵੀਰ ਭਰਾ ਸੋਚ ਲੈਂਦੇ ਆ ਕਿ ਆਪਾਂ 9 ਮੰਥ ਵਾਲੇ ਪੇਪਰਾਂ ਦਾ ਵੀਜ਼ਾ ਲਵਾ ਲੈਂਦੇ ਹਾਂ ਅਤੇ ਐਂਟਰੀ ਕਰਾ ਕੇ ਇੱਥੇ ਆਣ ਕੇ ਪੇਪਰ ਅਸੀਂ ਆਪੇ ਬਣਾ ਲਾਂਗੇ। ਇੱਦਾਂ ਨਹੀਂ ਹੋ ਸਕਦਾ। ਜਾਂ ਤੁਸੀਂ ਉਹ ਮਾਲਕ ਨਾਲ ਕੰਟਰੈਕਟ ਕਰਕੇ ਤੁਸੀਂ ਪੇਪਰ ਜਿਹੜੇ ਆ ਆਪਣੇ ਰੀਨਿਊ ਆਪਾਂ ਕਹਿ ਦਈਏ ਤੁਹਾਨੂੰ ਕਾਰਡ ਮਿਲ ਸਕਦਾ ਵਾ, ਅਤੇ ਜਾਂ ਤੁਸੀਂ ਆਪਣਾ ਕਹਿ ਦਈਏ ਦੂਜੇ ਨੰਬਰ 'ਤੇ ਕਿ ਤੁਸੀਂ ਦੁਬਾਰਾ ਫਲੂਸੀ ਜਦੋਂ ਓਪਨ ਹੁੰਦੀ ਹੈ ਤੁਸੀਂ ਪੇਪਰ ਭਰੋ ਆਪਣੇ, ਤੁਹਾਨੂੰ ਫੇਰ nulla osta ਮਿਲੂ, ਤੁਹਾਡਾ ਫੇਰ ਵੀਜ਼ਾ ਲੱਗੂਗਾ, ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਅਗਾਂਹ ਕੰਮ ਜਿਹੜਾ ਆਪਣਾ ਤੋਰ ਸਕਦੇ। ਉਸ ਤੋਂ ਬਗੈਰ ਤੁਸੀਂ ਇੱਥੇ ITALY ਵਿੱਚ ਨਹੀਂ ਪੱਕੇ ਹੋ ਸਕਦੇ। ਇੱਥੋਂ ਕਿਸੇ ਹੋਰ ਕੰਟਰੀ ਵਿੱਚ ਜਾ ਕੇ ਆਪਾਂ ਕਹਿ ਦਈਏ ਜਿਵੇਂ ਪੁਰਤਗਾਲ ਕਹਿ ਦਈਏ, ਸਪੇਨ ਕਹਿ ਦਈਏ, ਜੇਕਰ ਤੁਹਾਡਾ ਕੋਈ ਨਾ ਕੋਈ ਜੁਗਾੜ ਲੱਗਦਾ ਉੱਥੇ ਜਾ ਕੇ ਤੁਸੀਂ ਪੱਕੇ ਹੋ ਸਕਦੇ ਜੇ, ਜਿਹੜੇ ਵੀਰ ਭਰਾ ਆਉਂਦੇ ਆ। ਹੁਣ ਪੈਸਾ ਕੀ ਚੱਕਰ, ਆਪਾਂ ਪੈਸਿਆਂ ਬਾਰੇ ਗੱਲ ਕਰ ਲਈਏ ਕਿ ਪੈਸੇ ਕਿੰਨੇ ਲੱਗਦੇ ਆ। ਪੈਸਿਆਂ ਦੀ ਗੱਲ ਕਰ ਲਈਏ, ਪੈਸੇ ਜਿਹੜੇ ਆ ਤੁਹਾਨੂੰ ਵੀ ਪਤਾ ਨੋਰਮਲੀ ਗੱਲ ਆ ਕਿ ਵਰਕ ਪਰਮਿਟ ਜਿਹੜਾ ਹੁੰਦਾ ਵਾ, ਉਹ ਨੋਰਮਲੀ ਗੱਲ ਵਾ ਇੱਕ ਹਿਸਾਬ ਦਾ ਵਰਕ ਕਰਨ ਤੁਸੀਂ ਇੱਥੇ ਆਉਣਾ ਵਾ ਤੇ ਵਰਕ ਨੋਰਮਲੀ ਗੱਲ ਕਿ ਵਰਕ ਹੋਊਗਾ ਉੱਥੇ ਤਾਂ ਤੁਹਾਨੂੰ ਵਰਕ ਸੱਦਿਆ ਜਾ ਰਿਹਾ ਵਾ। ਤੇ ਨੋਰਮਲੀ ਗੱਲ ਵਾ ਕਿ ਜਿਹੜੇ ਵਾ ਵਰਕ ਪਰਮਿਟ ਹੁੰਦਾ ਵਾ, ਉਹ ਕਿਸੇ ਵੀ ਦੇਸ਼ ਦਾ ਹੋਵੇ, ਆਪਾਂ ਕਹਿ ਦਈਏ ਕੈਨੇਡਾ, ਅਮੈਰੀਕਾ, ਯੂਰਪ ਦੀ ਕੋਈ ਵੀ ਕੰਟਰੀ ਆ, ਆਪਾਂ ਕਹਿ ਲਈਏ ਸਪੇਨ, ਫਰਾਂਸ, ITALY, ਪੁਰਤਗਾਲ, ਕੋਈ ਵੀ ਕੰਟਰੀ ਆ, ਉੱਥੇ ਜਿਹੜਾ ਵਰਕ ਪਰਮਿਟ ਹੁੰਦਾ ਇਹ ਫ੍ਰੀ ਹੁੰਦਾ ਵਾ। ਪਰ ਫ੍ਰੀ ਤੁਹਾਨੂੰ ਪਤਾ ਕੋਈ ਚੀਜ਼ ਨਹੀਂ ਅੱਜ ਕੱਲ੍ਹ ਮਿਲਦੀ। ਜਿਹਨੇ ਤੁਹਾਨੂੰ ਰਾਹ ਵਿਖਾਉਣਾ ਵਾ, ਤੁਹਾਡੇ ਕੋਲ ਉਹਨੇ ਵੀ ਪੈਸੇ ਲੈਣੇ ਆ। ਜੇਕਰ ਤੁਹਾਡਾ ਕੋਈ ਰਿਸ਼ਤੇਦਾਰ ਹੋਣ, ਤੁਹਾਡੇ ਕੋਲ ਪੈਸੇ ਲੈਣੇ ਆ। ਨੋਰਮਲੀ ਗੱਲ ਕਿ ਪੈਸੇ ਹਰ ਇੱਕ ਨੇ ਬਚਾਉਣੇ ਆ, ਜਿਸ ਕਰਕੇ ਉਹਨਾਂ ਨੇ ਇੱਕ ਹਿਸਾਬ ਦਾ ਇਹ ਹੁਣ ਧੰਦਾ ਬਣਾ ਲਿਆ ਵਾ ਕਿ ਪੇਪਰ ਭਰਦੇ ਵਾ ਤੁਹਾਡੇ, ਤੁਹਾਨੂੰ ਭਾਵੇਂ ਕੰਮ 'ਤੇ ਰੱਖਣ ਭਾਵੇਂ ਤੁਹਾਨੂੰ ਨਾ ਰੱਖਣ, ਤੁਹਾਡੇ ਪੇਪਰ ਭਰਦੇ, ਤੁਹਾਨੂੰ ਇੱਥੇ ਸੱਦ ਲੈਂਦੇ ਆ। ਤੁਹਾਡੇ ਕੋਲੋਂ 10 ਲੱਖ, 8 ਲੱਖ, 12 ਲੱਖ ਜਿੰਨੇ ਤੁਹਾਡੇ ਕੋਲ ਪੈਸੇ ਉਹਨਾਂ ਨੇ ਰੱਖੇ ਹੁੰਦੇ ਆ, ਉਹ ਜਿਹੜਾ ਵਾ ਆਪਾਂ ਕਹਿ ਲਈਏ ਕਿ ਪੈਸੇ ਤੁਹਾਡੇ ਕੋਲ ਲੈ ਲੈਂਦੇ ਆ, ਠੀਕ ਆ। ਤੇ ਤਾਂ ਤੁਹਾਨੂੰ ਪਤਾ ਨੋਰਮਲੀ ਗੱਲ, ਜੇਕਰ ਤੁਹਾਡੇ ਕੋਲ ਤੁਹਾਡਾ ਵੀਜ਼ਾ ਲੱਗਦਾ ਤਾਂ ਤੁਹਾਡੇ ਕੋਲ ਪੈਸੇ ਲੈਂਦੇ ਆ, ਜੇਕਰ ਤੁਹਾਡਾ ਵੀਜ਼ਾ ਨਹੀਂ ਲੱਗਦਾ ਤੁਹਾਡੇ ਕੋਲ ਪੈਸੇ ਉਹ ਨਹੀਂ ਲੈਂਦੇ, ਠੀਕ ਆ। ਨੋਰਮਲੀ ਗੱਲ ਤੁਹਾਨੂੰ ਪਤਾ ਕਿ ਜੇਕਰ ਵੀਜ਼ਾ ਲੱਗੂਗਾ ਫਿਰ ਤੁਹਾਡੇ ਕੋਲ ਪੈਸੇ ਲੈਂਦੇ ਆ, ਉਸ ਤੋਂ ਬਗੈਰ ਤੁਹਾਡੇ ਕੋਲ ਜਿਹੜੇ ਪੈਸੇ ਸਿਰਫ ਤੇ ਉਹ ਫੀਸ ਲੈਂਦੇ ਆ। ਜਿਵੇਂ ਫੀਸ ਕਿੰਨੀ ਹੁੰਦੀ ਆ, ਹੁਣ ਫੀਸ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਨੋਰਮਲੀ ਜਿਹੜੀ ITALY ਵਿੱਚ ਫੀਸ ਚੱਲਦੀ ਆ ਉਹ 20 ਜਾਂ 25 ਯੂਰੋ ਹੁੰਦੇ ਆ, ਜਿਹੜੇ 20-25 ਯੂਰੋ ਇੱਧਰ ਦੇ ITALY ਦੇ, ਆਪਾਂ ਕਹਿ ਲਈਏ ਇੰਡੀਆ ਦਾ 2000 ਰੁਪਇਆ ਕਹਿ ਲਈਏ, ਇੰਨਾ ਕਹਿ ਲਈਏ, ਜਿਹਦਾ ਆਪਾਂ ਕਹਿ ਦਈਏ ਕਿ ਮਾਲਕ ਦੇ ਪੇਪਰ ਜਦੋਂ ਭਰਦਾ ਉਹਦੇ ਪੇਪਰ ਨਾਲ ਨੂੰ ਲੱਗਦੇ ਆ, ਉੱਥੇ ਇੱਕ ਮਾਲਕਾਂ ਦੀ ਫੋਟੋ ਲੱਗਦੀ ਹੋਊਗੀ। ਤੇ ਆਪਾਂ ਟੋਟਲੀ ਖਰਚਾ ਲਾ ਲਈਏ, ਆਪਾਂ ਮੰਨ ਲਓ ਸਾਰਾ ਖਰਚਾ ਕੱਢ ਲਈਏ ਨਾ, ਵੱਧ ਤੋਂ ਵੱਧ ਆਪਾਂ ਕਹਿ ਲਈਏ 40 ਤੋਂ 50 ਹਜ਼ਾਰ ਰੁਪਇਆ ਲੱਗਦਾ ਵਾ ਆਪਣੇ ਇੰਡੀਆ ਦਾ ਪੇਪਰ ਭਰਨ ਦੇ, ITALY ਦੇ ਪੇਪਰ ਨਿਕਲਣ ਤੱਕ ਦੇ। ਕਿਉਂਕਿ ਨੋਰਮਲੀ ਗੱਲ ਵਰਕ ਵੀਜ਼ੇ 'ਤੇ ਆਪਾਂ ਇੱਥੇ ਆਉਣਾ ਤੇ ਵਰਕ ਕਰਨ ਵਾਸਤੇ ਤੁਹਾਨੂੰ ਕੋਈ ਪੈਸਾ ਨਹੀਂ ਦੇਣੇ ਪੈਂਦੇ ਕਿ ਪੈਸੇ ਦੇ ਕੇ ਫਿਰ ਤੁਹਾਨੂੰ ਵਰਕ ਵੀਜ਼ਾ ਮਿਲਦਾ ਵਾ ਜੋ ਸਰਕਾਰ ਵੱਲੋਂ। ਇਹ ਗੱਲ ਸਰਕਾਰ ਨੂੰ ਵੀ ਨਹੀਂ ਪਤਾ ਹੈਗਾ ਕਿ ਜਿਹੜੇ ਵਰਕ ਵੀਜ਼ੇ ਆ ਇਹ ਤੁਹਾਨੂੰ ਜਿਹੜੇ ਵਾ ਪੈਸੇ ਦੇ ਕੇ ਤੁਹਾਨੂੰ ਮਿਲ ਰਿਹਾ। ਨੋਰਮਲੀ ਗੱਲ ਤੁਸੀਂ ਇੱਥੇ ਪੈਸੇ ਕਮਾਉਣ ਆਉਣਾ, ਜੇ ਤੁਸੀਂ ਘਰੋਂ 10-12 ਲੱਖ ਰੁਪਇਆ ਲਾ ਕੇ ਥੋੜ੍ਹਾ ਪੈਸੇ ਕਮਾਉਣ ਇੱਥੇ ਆਓਗੇ ਵੀ 10 ਲੱਖ 12 ਲੱਖ ਰੁਪਇਆ ਤੁਹਾਡਾ ਕਦੋਂ ਪੂਰਾ ਹੋਣਾ, ਜਾ ਕੇ ਤੁਸੀਂ ਕੰਮ ਸੈੱਟ ਕਰੋਗੇ, ਉਸ ਤੋਂ ਬਾਅਦ ਤੁਹਾਡੇ ਪੈਸੇ ਜਿਹੜੇ ਪੂਰੇ ਹੋਣੇ ਆ। ਜਿਸ ਕਰਕੇ ਸਰਕਾਰ ਨੂੰ ਵੀ ਇਹ ਗੱਲ ਨਹੀਂ ਪਤਾ ਹਾਲੇ ਤੱਕ ਕਿ ਜਿਹੜੇ ਵੀਜ਼ੇ ਵਾ ਉਹ ਪੈਸਿਆਂ 'ਚ ਵਿਕਦੇ ਆ, ਅਗਾਂਹ ਫ੍ਰੀ ਲੈ ਕੇ ਤੇ ਅਗਾਂਹ ਪੈਸਿਆਂ 'ਚ ਵਿਕਦੇ ਆ। ਇਸ ਕਰਕੇ ਜਿਹੜੇ ਵਾ ਏਜੰਟਾਂ ਨੇ ਅਗਾਂਹ ਜਿਹੜਾ ਵਾ ਆਪਣਾ ਧੰਦਾ ਬਣਾ ਚੁੱਕਿਆ ਵਾ ਕਿ ਫਲੂਸੀ ਓਪਨ ਹੋਣੀ, ਆਪਣੇ ਪੇਪਰ ਭਰਾਉਣੇ, ਏਜੰਟਾਂ ਨਾਲ ਗੱਲਬਾਤ ਕਰਾਉਣੀ, ਸਾਰਾ ਕੁਛ ਕਰਕੇ ਤੇ ਜਿਹੜੇ ਵਾ ਉਹਨਾਂ ਨੇ ਵਿੱਚੋਂ ਆਪਣਾ ਜਿਹੜਾ 8-10 ਲੱਖ ਰੁਪਇਆ ਜਿਹੜਾ ਵਾ ਬਚਾ ਲੈਣਾ ਸਾਈਡ 'ਤੇ। ਕਿਉਂਕਿ ਇਹ ਜਿਹੜਾ 8-10 ਲੱਖ ਰੁਪਇਆ ਸਿਰਫ ਇੱਕ ਬੰਦੇ ਨੂੰ ਨਹੀਂ ਬਚਦਾ, ਇਹ ਕਿੰਨੇ ਬੰਦਿਆਂ 'ਚ ਡਿਵਾਈਡ ਹੁੰਦਾ ਵਾ। ਜਿਹਨੇ ਪੇਪਰ ਭਰਨੇ ਆ ਉਹ, ਜਿਹੜਾ ਇਟਾਲੀਅਨ ਬੰਦਾ ਜਿਹਦਾ ਕੰਮ ਵਾ ਉਹਦੇ, ਉਸ ਤੋਂ ਬਾਅਦ ਏਜੰਟ ਦੇ ਜਾਂ ਜਿਹਨੇ ਤੁਹਾਨੂੰ ਮਿਲਾਇਆ ਵਾ ਉਹਦੇ ਪੈਸੇ, ਇਹ 4-5 ਜਣਿਆਂ 'ਚ ਡਿਵਾਈਡ ਹੋ ਜਾਂਦੇ ਆ ਪੈਸੇ। ਤੇ ਇਹਨਾਂ ਨੇ ਮਤਲਬ ਕਿ ਇੱਕ ਹਿਸਾਬ ਦਾ ਆਪਾਂ ਕਹੀਏ ਕਿ ਧੰਦਾ ਬਣਾਇਆ ਹੋਇਆ, ਦੁਕਾਨ ਬਣਾਈ ਆ ਆਪਣੀ ਕਿ ਪੈਸੇ ਤੁਹਾਨੂੰ ਵੀਜ਼ਾ ਲੈ ਕੇ ਦਿੰਦੇ ਆ ਆਪਣੇ ਕੰਮ ਦੇ ਸਿਰ 'ਤੇ, ਭਾਵੇਂ ਤੁਹਾਨੂੰ ਕੰਮ ਦੇਣ ਭਾਵੇਂ ਨਾ ਤੁਹਾਨੂੰ ਦੇਣ, ਤੁਹਾਡੇ ਕੋਲੋਂ 10 ਲੱਖ, 12 ਲੱਖ, 8 ਲੱਖ ਰੁਪਇਆ ਤੁਹਾਡੇ ਕੋਲ ਲੈ ਲੈਂਦੇ ਆ, ਠੀਕ ਆ। ਜਿਹੜਾ ਨੋਰਮਲੀ ਖਰਚਾ ਵਾ ਉਹ 40 ਤੋਂ 50 ਹਜ਼ਾਰ ਰੁਪਇਆ ਲੱਗਦਾ ਵਾ ITALY ਦਾ ਵੀਜ਼ਾ ਲਾਉਣ 'ਤੇ, ਭਾਵੇਂ ਉਹ ਵੀਜ਼ਾ ਹੋਵੇ 9 ਮੰਥ ਵਾਲਾ ਤੇ ਭਾਵੇਂ ਉਹ ਹੋਵੇ ਸਾਲ ਵਾਲਾ।
ਹੁਣ ਤੁਸੀਂ ਵੇਖਿਆ ਜਿਵੇਂ ਆਪਾਂ ਕਹਿ ਦਈਏ ਕਿ ਜਿਹੜਾ ਫੈਮਿਲੀ ਵੀਜ਼ਾ ਵਾ, ਉਹ ਵੀ ਇੱਕ ਹਿਸਾਬ ਦਾ 500 ਤੋਂ 600 ਯੂਰੋ ਖਰਚਾ ਆਉਂਦਾ, ਉਹੀ ਮਤਲਬ ਕਿ 40-50 ਹਜ਼ਾਰ ਜਾਂ ਤੁਸੀਂ 1 ਲੱਖ ਲਾ ਲਓ, 1 ਲੱਖ ਰੁਪਈਆ ਆਪਣੇ ਇੰਡੀਆ ਦਾ ਖਰਚਾ ਆਉਂਦਾ ਵਾ ਜੇਕਰ ਤੁਸੀਂ ਫੈਮਿਲੀ ਵੀਜ਼ਾ ਲਵਾਉਣਾ। ਇਸ ਤਰ੍ਹਾਂ ਹੀ ਜਿਹੜਾ ਵਾ ਵਰਕ ਵੀਜ਼ਾ ਹੁੰਦਾ ਵਾ, 9 ਮੰਥ ਵਾਲਾ ਹੋਵੇ, ਭਾਵੇਂ ਉਹ ਸਾਲ ਵਾਲਾ ਹੋਵੇ ਤੇ ਭਾਵੇਂ ਹੋਵੇ ਡੋਮੈਸਟਿਕ ਪੇਪਰ। ਹੁਣ ਉਹਨਾਂ ਨੇ ਏਜੰਟਾਂ ਨੇ ਕੀ ਰੱਖਿਆ ਵਾ, ਜੇਕਰ ਤੁਸੀਂ ਐਂਟਰੀ ਕਰਾਉਣੀ ਆ ਫਿਰ 8 ਲੱਖ, ਜੇਕਰ ਤੁਸੀਂ 9 ਮੰਥ ਵਾਲੇ ਪੇਪਰਾਂ 'ਤੇ ਐਂਟਰੀ ਕਰਾ ਕੇ ਤਾਂ ਤੁਸੀਂ ਪਹਿਲਾ ਕਾਰਡ ਲੈਣਾ ਵਾ, ਫਿਰ ਤੁਹਾਡਾ 10 ਲੱਖ ਲੱਗਣਾ ਵਾ। ਜੇਕਰ ਤੁਸੀਂ ਸਾਲ ਵਾਲੇ ਪੇਪਰਾਂ 'ਤੇ ਆਉਣਾ ਫਿਰ ਤੁਹਾਡਾ 12 ਲੱਖ ਲੱਗਣਾ ਵਾ। ਜੇਕਰ ਤੁਸੀਂ ਆਉਣਾ ਜੇ ਡੋਮੈਸਟਿਕ ਪੇਪਰਾਂ 'ਤੇ ਫਿਰ ਤੁਹਾਡਾ 14 ਲੱਖ ਲੱਗਣਾ ਵਾ। ਮਤਲਬ ਕਿ ਰੇਟ ਵਧਾਈ ਜਾਂਦੇ ਆ ਵੀ ਉਹ ਕੰਮ ਕਰਾ ਕੇ ਦਿੰਦੇ ਆ, ਤੁਹਾਡਾ ਜਿਹੜਾ ਰੇਟ ਵਧਾਈ ਜਾਂਦੇ ਆ, ਪਰ ਉਂਝ ਪੈਸੇ ਨਹੀਂ ਲੱਗਦੇ। ਉਹ ਬੰਦੇ ਨੂੰ ਇੱਥੇ ਆਣ ਕੇ ਹੀ ਪਤਾ ਲੱਗਦਾ ਕਿ ਕਿੰਨੇ ਪੈਸੇ ਲੱਗਦੇ ਆ ਤੇ ਕਿੰਨੇ ਨਹੀਂ ਲੱਗਦੇ। ਚਲੋ ਇਹ ਵੀ ਉਹਨਾਂ ਨੇ ਧੰਦਾ ਬਣਾਇਆ, ਤੁਹਾਨੂੰ ਮਤਲਬ ਕਿ ਰਾਹ ਵਿੱਚ ਪਾਉਂਦੇ, ਇੱਕ ਕੀ ਰਾਹ ਪਾਉਂਦੇ ਤੁਹਾਨੂੰ ਕੰਮ ਇੱਥੇ ਆਣ ਕੇ ਇੱਕ ਹਿਸਾਬ ਦੇ ਇੱਕ ਯੂਰਪ ਵਿੱਚ ਐਂਟਰੀ ਕਰਾਉਂਦੇ ਤੁਹਾਡੇ ਇੱਕ ਹਿਸਾਬ ਦੀ, ਜਿਸ ਕਰਕੇ ਤੁਹਾਡੇ ਕੋਲ ਜਿਹੜੇ ਵਾ 10 ਤੋਂ 12 ਲੱਖ ਰੁਪਇਆ ਜਾਂ 8 ਲੱਖ ਰੁਪਇਆ ਤੁਹਾਡੇ ਕੋਲ ਲੈਂਦੇ ਵਾ। ਉਂਝ ਜਿਹੜਾ ਖਰਚਾ ਆਉਂਦਾ ਵਾ ਇਹ 40 ਤੋਂ 50 ਹਜ਼ਾਰ ਰੁਪਇਆ ਆਉਂਦਾ ਵਾ। ਮੈਨੂੰ ਪਿੱਛੇ ਵੀ ਵੀਰਾਂ ਭਰਾਵਾਂ ਦੇ ਬਹੁਤ ਕਮੈਂਟ ਆ ਰਹੇ ਸੀ ਕਿ ਕਿੰਨਾ ਖਰਚਾ ਆਉਂਦਾ ITALY ਆਉਣ 'ਤੇ ਤੇ ਕਿਹੜੇ ਪੇਪਰ ਭਰੇ ਜਾਣ। ਇਹਨਾਂ ਬਾਰੇ ਆਪਾਂ ਬਾਅਦ 'ਚ ਗੱਲ ਕਰਾਂਗੇ ਕਿਹੜੇ ਪੇਪਰ ਭਰਨੇ ਚਾਹੀਦੇ ਆ, ਕਿਹੜੇ ਨਹੀਂ ਭਰਨੇ ਚਾਹੀਦੇ। ਤੇ ਸਿਰਫ ਤੇ ਸਿਰਫ ਆਪਾਂ ਇਸ ਵੀਡੀਓ 'ਚ ਖਰਚੇ ਬਾਰੇ ਹੀ ਗੱਲ ਕੀਤੀ ਆ ਤੇ ਖਰਚਾ ਸਿਰਫ ਤੇ ਸਿਰਫ ਇੰਨਾ ਆਉਂਦਾ ਜੇ, ਤੇ ਬਾਕੀ ਜਿਹੜੇ ਏਜੰਟ ਆ ਉਹ ਤੁਹਾਨੂੰ 10 ਲੱਖ ਕਹਿ ਦੇਣ, 12 ਲੱਖ ਕਹਿ ਦੇਣ, ਉਹ ਉਹਨਾਂ 'ਤੇ ਡਿਪੈਂਡ ਵਾ, ਜਿੰਨਾ ਉਹਨਾਂ ਨੇ ਤੁਹਾਨੂੰ ਕਹਿ ਤੇ ਤੁਹਾਨੂੰ ਓਨੇ ਦੇਣੇ ਹੀ ਪੈਂਦੇ ਵਾ, ਠੀਕ ਆ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।